ਤੇ ਆਓ ਹੁਣ ਅਸੀਂ ਵਚਨ ਵੱਲ ਦੇਖਣਾ ਕਿ ਪਰਮੇਸ਼ਵਰ ਨੇ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਆ ਉਹ ਪਾਪ ਦੇ ਵੱਸ ਵਿੱਚ ਪਾ ਦਿੱਤਾ। ਉਹਦੀ ਵਜ੍ਹਾ ਕੀ ਆ? ਚਲੋ ਦੇਖ ਲੈਂਦੇ ਹਾਂ ਆਪਾਂ। ਆਪਾਂ ਸਭ ਤੋਂ ਪਹਿਲਾਂ ਦੇਖਾਂਗੇ ਜ਼ਬੂਰਾਂ ਦੀ ਕਿਤਾਬ ਤੇ ਉਹਦਾ ਇਕਿਆਸੀ ਨੰਬਰ ਅਧਿਆਏ, ਜ਼ਬੂਰ ਇਕਿਆਸੀ, ਮਤਲਬ Psalm eighty-one, Book of Psalm chapter eighty-one ਤੇ ਵਰਸ ਦਸ ਟੂ ਚੌਦਾਂ, ਜ਼ਬੂਰ ਇਕਿਆਸੀ ਦਸ ਤੋਂ ਚੌਦਾਂ ਨੰਬਰ। ਕਹਿੰਦਾ, ਯਹੋਵਾ ਤੇਰਾ ਪਰਮੇਸ਼ਵਰ ਮੈਂ ਹੀ ਹਾਂ। ਪ੍ਰਭੂ ਆਪ ਗੱਲ ਕਰ ਰਹੇ ਆ। ਯਹੋਵਾ ਤੇਰਾ ਪਰਮੇਸ਼ਵਰ ਮੈਂ ਹੀ ਹਾਂ ਜੋ ਤੈਨੂੰ ਮਿਸਰ ਦੇਸ਼ ਚੋਂ ਕੱਢ ਲਿਆਇਆ। ਆਪਣਾ ਮੂੰਹ ਅੱਡ ਤਾਂ ਮੈਂ ਉਹਨੂੰ ਭਰ ਦਿਆਂਗਾ। ਹੁਣ ਵਚਨ ਕੀ ਦੱਸਦਾ? ਕਹਿੰਦਾ ਮੈਂ ਹੀ ਤੇਰਾ ਪਰਮੇਸ਼ਵਰ ਹਾਂ ਜਿਹੜਾ ਤੈਨੂੰ ਮਿਸਰ ਚੋਂ ਕੱਢ ਕੇ ਲਿਆਇਆ। ਜੋ ਕੁਛ ਵੀ ਤੈਨੂੰ ਚਾਹੀਦਾ ਤੂੰ ਮੇਰੇ ਕੋਲੋਂ ਮੰਗ ਤੇ ਮੈਂ ਤੈਨੂੰ ਦਿਆਂਗਾ। ਜਿਹੜਾ ਲਿਖਿਆ ਨਾ ਆਪਣਾ ਮੂੰਹ ਅੱਡ ਤੇ ਮੈਂ ਇਹਨੂੰ ਭਰ ਦਿਆਂਗਾ। ਮੈਂ ਤੁਹਾਨੂੰ ਫਨੀ ਗੱਲ ਦੱਸਦੀ, ਇੱਕ ਇੱਕ ਵਾਰੀ ਨਾ ਮੈਂ ਕਿਸੇ ਨੂੰ ਵਿਸ਼ਵਾਸੀ ਨੂੰ ਲਿਖ ਦਿੱਤਾ ਹਨਾ ਕਿ ਪਰਮੇਸ਼ਵਰ ਤੇਰੇ ਮੂੰਹ ਨੂੰ ਵੀ ਭਰੇ ਹਨਾ, ਕਿ ਤੂੰ ਜਿੰਨਾ ਵੱਡਾ ਮੂੰਹ ਖੋਲੇਗਾ ਪਰਮੇਸ਼ਵਰ ਓਡੇ ਮੂੰਹ ਨੂੰ ਭਰ ਦੂਗਾ। ਤੇ ਉਹਨੂੰ ਫਨੀ ਲੱਗੀ ਇਹ ਚੀਜ਼ ਹਨਾ ਕਿ ਇਹ ਸਿਸਟਰ ਨੇ ਜਾਂ ਪਾਸਟਰ ਨੇ ਇਹ ਕੀ ਗੱਲ ਲਿਖ ਦਿੱਤੀ, ਵੀ ਇਹ ਤਾਂ ਕੋਈ ਸੈਂਸ ਹੀ ਨਹੀਂ ਬਣਦੀ ਇਸ ਗੱਲ ਦੀ, ਵੀ ਸਿਸਟਰ ਨੇ ਮੇਰੇ ਨਾਲ ਮਜ਼ਾਕ ਕੀਤਾ। ਪਰ ਕੁਛ ਚਿਰ ਬਾਅਦ ਦੇ ਵਿੱਚ ਜਦੋਂ ਉਹਨੇ ਆਪ ਵਚਨ ਪੜ੍ਹਨਾ ਸ਼ੁਰੂ ਕੀਤਾ ਤੇ ਫਿਰ ਉਹਨੂੰ ਸਮਝ ਆਈ ਤੇ ਫਿਰ ਉਹਨੇ ਮੈਨੂੰ ਮੈਸੇਜ ਕੀਤਾ ਕਿ ਉਸ ਦਿਨ ਮੈਨੂੰ ਬਹੁਤ ਹਾਸਾ ਆਇਆ ਸੀ, ਪਰ ਮੈਨੂੰ ਹੁਣ ਪਤਾ ਲੱਗਾ ਕਿ ਇਹ ਤੇ ਪਰਮੇਸ਼ਵਰ ਦਾ ਵਚਨ ਆ ਤੇ ਇਹਦਾ ਮਤਲਬ ਜਿਹੜਾ ਆ ਉਹ ਇਹ ਆ। ਸੋ ਐਕਚੁਅਲੀ ਦੇ ਵਿੱਚ ਇਹਦਾ ਮਤਲਬ ਇਹ ਆ ਕਿ ਪਰਮੇਸ਼ਵਰ ਜੀ ਸਾਨੂੰ ਕਹਿ ਰਹੇ ਨੇ ਕਿ ਤੁਸੀਂ ਜੋ ਤੁਹਾਨੂੰ ਚਾਹੀਦਾ, ਕਿ ਜਿਹੜਾ ਮੈਂ ਤੁਹਾਨੂੰ ਗੁਲਾਮੀ ਦੇ ਬੰਧਨ ਚੋਂ ਕੱਢ ਕੇ ਲਿਆਇਆ, ਜਿੱਥੇ ਤੁਸੀਂ ਦੁਖੀ ਸੀ, ਜਿੱਥੇ ਤੁਸੀਂ ਤਕਲੀਫ ਵਿੱਚ ਸੀ, ਜਿੱਥੇ ਤੁਸੀਂ ਉਦਾਸ ਸੀਗੇ, ਮੈਂ ਤੁਹਾਨੂੰ ਉੱਥੋਂ ਕੱਢ ਕੇ ਲਿਆਇਆ ਆ ਤੇ ਮੇਰੇ ਕੋਲੋਂ ਮੰਗੋ ਤੇ ਮੈਂ ਤੁਹਾਡੇ ਮੂੰਹ ਨੂੰ ਭਰ ਦੂੰਗਾ। ਮਤਲਬ ਮੈਂ ਤੁਹਾਨੂੰ ਕਮੀ ਨਹੀਂ ਰਹਿਣ ਦਊਂਗਾ, ਮੈਂ ਤੁਹਾਨੂੰ ਰਜਾ ਦੂੰਗਾ। ਮਤਲਬ ਤੁਸੀਂ ਕੁਛ ਵੀ ਮੰਗ ਰਹੇ ਹੋ ਨਾ, ਤੇ ਪ੍ਰਭੂ ਕਹਿ ਰਹੇ ਕਿ ਮੈਂ ਤੁਹਾਨੂੰ ਤੁਹਾਡੀ ਨਿਸ਼ਾ ਕਰੂੰਗਾ, ਤੁਹਾਨੂੰ ਰਜਾ ਦੂੰਗਾ। ਮੂੰਹ ਅੱਡ ਤੇ ਮੈਂ ਉਹਨੂੰ ਭਰਾਂਗਾ, ਮਤਲਬ ਪਰਮੇਸ਼ਰ ਰਜਾਉਣਾ ਚਾਹੁੰਦੇ ਆ। ਕਹਿੰਦਾ ਪਰ ਮੇਰੀ ਪਰਜਾ ਨੇ ਮੇਰੀ ਨਾ ਸੁਣੀ, ਪਰ ਮੇਰੀ ਪਰਜਾ ਨੇ ਮੇਰੀ ਆਵਾਜ਼ ਨਾ ਸੁਣੀ। ਕਹਿੰਦਾ ਮੈਂ ਇਹਨਾਂ ਨੂੰ ਗੁਲਾਮੀ ਦੇ ਬੰਧਨਾਂ ਚੋਂ ਕੱਢ ਕੇ ਲਿਆਇਆ, ਮੈਂ ਇਹਨਾਂ ਨੂੰ ਦੁੱਖਾਂ ਚੋਂ, ਇਹਨਾਂ ਨੂੰ ਬਿਮਾਰੀਆਂ ਚੋਂ, ਇਹਨਾਂ ਨੂੰ ਤਕਲੀਫਾਂ ਚੋਂ ਕੱਢ ਕੇ ਲਿਆਇਆ। ਜਿੱਥੇ ਇਹਨਾਂ ਦੇ ਮੁੰਡਿਆਂ ਨੂੰ ਉਹ ਮਾਰੀ ਜਾਂਦੇ ਸੀਗੇ ਨੀਲ ਨਦੀ ਦੇ ਵਿੱਚ ਸਿੱਟ ਕੇ, ਮੈਂ ਉੱਥੋਂ ਇਹਨਾਂ ਨੂੰ ਕੱਢ ਕੇ ਲਿਆਇਆ। ਜਿੱਥੇ ਇਹਨਾਂ ਕੋਲੋਂ ਦੁੱਗਣਾ ਕੰਮ ਲੈ ਰਹੇ ਸੀਗੇ ਤੇ ਉੱਥੋਂ ਮੈਂ ਇਹਨਾਂ ਨੂੰ ਕੱਢ ਕੇ ਲਿਆਇਆ। ਪਰ ਵਚਨ ਕੀ ਕਹਿੰਦਾ? ਕਹਿੰਦਾ ਇਹਨਾਂ ਲੋਕਾਂ ਨੇ ਮੇਰੀ ਆਵਾਜ਼ ਨੂੰ ਨਹੀਂ ਸੁਣਿਆ। ਪਰਮੇਸ਼ਵਰ ਨੂੰ ਇਸ ਗੱਲ ਦਾ ਗਿਲਾ ਆ ਕਿ ਲੋਕੀ ਪਰਮੇਸ਼ਵਰ ਦੀ ਆਵਾਜ਼ ਨੂੰ ਨਹੀਂ ਸੁਣਦੇ। ਅਤੇ ਇਸਰਾਇਲ ਨੇ ਮੈਨੂੰ ਨਾ ਚਾਹਿਆ। ਮੈਂ ਖੁਦਾ ਵਚਨ ਦੇ ਰਾਹੀਂ ਕੀ ਕਹਿ ਰਹੇ, ਬਾਣੀ ਦੇ ਰਾਹੀਂ, ਕਿ ਮੈਂ ਇੰਨਾ ਕੁਛ ਇਹਨਾਂ ਦੇ ਲਈ ਕੀਤਾ, ਪਰ ਇਹਨਾਂ ਇਸਰਾਈਲੀ ਲੋਕਾਂ ਨੇ ਮੇਰੇ ਨਾਲ ਪਿਆਰ ਨਹੀਂ ਕੀਤਾ, ਇਹਨਾਂ ਨੇ ਮੈਨੂੰ ਨਹੀਂ ਚਾਹਿਆ।
ਤਾਂ ਮੈਂ ਉਹਨਾਂ ਨੂੰ ਉਹਨਾਂ ਦੇ ਮਨ ਦੇ ਖਚਰਪੁਣੇ ਉੱਤੇ ਜਾਣ ਦਿੱਤਾ ਕਿ ਉਹ ਆਪਣੇ ਹੀ ਮਤਿਆਂ ਦੇ ਅਨੁਸਾਰ ਚੱਲਣ। ਖੁਦਾ ਕਹਿੰਦੇ ਫੇਰ ਮੈਂ ਉਹਨਾਂ ਨੂੰ ਉੱਥੇ ਹੀ ਉਹਨਾਂ ਦੇ ਵਿਸ਼ਿਆਂ ਦੇ ਵੱਸ ਵਿੱਚ ਪਾ ਦਿੱਤਾ, ਉਹਨਾਂ ਦੀ ਖਚਰ ਵਿੱਦਿਆ ਤੇ ਛੱਡ ਦਿੱਤਾ ਵੀ ਜਾਓ, ਜੋ ਕਰਨਾ ਤੁਸੀਂ ਕਰ ਲਓ ਫਿਰ। ਔਰ ਉਹਨਾਂ ਦੇ ਜਿਹੜੇ ਮਨ ਦੇ ਵਿਸ਼ੇ ਸੀਗੇ, ਉਹਨਾਂ ਦੇ ਮਤਿਆਂ ਦੇ ਅਨੁਸਾਰ ਹੀ ਚੱਲਣ ਵਾਸਤੇ ਖੁਦਾ ਕਹਿੰਦੇ ਕਿ ਮੈਂ ਉਹਨਾਂ ਨੂੰ ਛੱਡ ਦਿੱਤਾ, ਫਿਰ ਮੈਂ ਉਹਨਾਂ ਦੀ ਕਰੈਕਸ਼ਨ ਨਹੀਂ ਕੀਤੀ। ਤਾਂ ਮੈਂ ਛੇਤੀ ਉਹਨਾਂ ਦੇ ਵੈਰੀਆਂ ਨੂੰ ਹੇਠਾਂ ਦੱਬ ਦਿੰਦਾ। ਸੋ ਓਕੇ, ਕਹਿੰਦਾ ਕਾਸ਼ ਕਿ ਮੇਰੀ ਪਰਜਾ ਮੇਰੀ ਸੁਣਦੀ ਅਤੇ ਇਜ਼ਰਾਈਲ ਮੇਰੇ ਮਾਰਗਾਂ ਉੱਤੇ ਚੱਲਦਾ। ਵਚਨ ਕੀ ਕਹਿੰਦਾ? ਕਾਸ਼। ਕਾਸ਼ ਕੀ ਹੁੰਦਾ? ਜਦੋਂ ਤੁਸੀਂ ਕਿਸੇ ਤੋਂ ਐਕਸਪੈਕਟ ਕਰਦੇ ਕਿ ਇਹ ਇਦਾਂ ਕਰਦਾ। ਸੋ ਕੀ ਕਹਿੰਦਾ? ਕਾਸ਼ ਮੇਰੀ ਪਰਜਾ ਮੇਰੀ ਸੁਣਦੀ ਅਤੇ ਇਸਰਾਇਲ ਮੇਰੇ ਮਾਰਗਾਂ ਉੱਤੇ ਚੱਲਦਾ। ਜੇ ਇਹ ਲੋਕੀ ਮੇਰੀ ਆਵਾਜ਼ ਨੂੰ ਸੁਣਦੇ, ਜਿਹੜੇ ਮੈਂ ਹੁਕਮ ਇਹਨਾਂ ਨੂੰ ਦਿੱਤੇ, ਇਹ ਉਹਨਾਂ ਹੁਕਮਾਂ ਦੇ ਅਨੁਸਾਰ ਚੱਲਦੇ, ਜਿਹੜੇ ਹੁਕਮਨਾਮੇ ਮੈਂ ਇਹਨਾਂ ਨੂੰ ਬਖਸ਼ੇ ਉਹਨਾਂ ਨੂੰ ਇਹ ਪੂਰਾ ਕਰਦੇ, ਇਹ ਪਾਪ ਤੋਂ ਮੋੜ ਆਉਂਦੇ, ਜਿਹੜੀਆਂ ਰਾਹਾਂ ਤੋਂ ਮੈਂ ਇਹਨਾਂ ਨੂੰ ਮੋੜਿਆ, ਜੇ ਉਹਨਾਂ ਰਾਹਾਂ ਤੋਂ ਮੋੜ ਆਉਂਦੇ, ਤਾਂ ਬਾਣੀ ਕੀ ਦੱਸਦੀ ਆ? ਕਹਿੰਦਾ ਮੈਂ ਛੇਤੀ ਇਹਨਾਂ ਦੇ ਜਿਹੜੇ ਵੈਰੀ ਸੀ ਉਹਨਾਂ ਨੂੰ ਹੇਠਾਂ ਦੱਬ ਦੇਣਾ ਸੀ, ਮੈਂ ਇਹਨਾਂ ਨੂੰ ਸ਼ਰਮਿੰਦੇ ਹੋਣ ਹੀ ਨਹੀਂ ਦੇਣਾ। ਜਿਹੜੇ ਇਹਨਾਂ ਦੇ ਉੱਤੇ ਹੁਕਮਰਾਨ ਆ, ਜਿਹੜੇ ਹੁਕਮ ਚਲਾਉਂਦੇ ਆ, ਜਿਹੜੇ ਇਹਨਾਂ ਦੇ ਨਾਲ ਧੋਖਾ ਕਰ ਰਹੇ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਕਰ ਰਹੇ ਆ, ਵਚਨ ਕੀ ਕਹਿੰਦਾ? ਪ੍ਰਭੂ ਦੀ ਇੱਛਾ ਆ, ਕਹਿੰਦਾ ਮੈਂ ਤਾਂ ਅਗਰ ਇਹ ਆਖੇ ਲੱਗਦੇ, ਆਗਿਆਕਾਰੀ 'ਚ ਚੱਲਦੇ, ਮੇਰੀਆਂ ਦੱਸੀਆਂ ਰਾਹਾਂ ਉੱਤੇ ਚੱਲਦੇ, ਤਾਂ ਕਹਿੰਦਾ ਮੈਂ ਇਹਨਾਂ ਦੇ ਵੈਰੀਆਂ ਨੂੰ ਉੱਦਾਂ ਹੀ ਦੱਬ ਦੇਣਾ ਸੀ ਇਹਨਾਂ ਦੇ ਹੇਠਾਂ, ਤੇ ਉਹਨਾਂ ਦੇ ਵਿਰੋਧੀਆਂ ਉੱਤੇ ਆਪਣਾ ਹੱਥ ਚੱਕਦਾ। ਕਹਿੰਦਾ ਫਿਰ ਮੈਂ ਇਹਨਾਂ ਦੇ ਵਿਰੋਧੀ ਜਿਹੜੇ ਆ, ਮੈਂ ਉਹਨਾਂ ਦੇ ਵਿਰੁੱਧ ਆਪਣਾ ਹੱਥ ਚੱਕਦਾ। ਅੱਜ ਬਹੁਤ ਸਾਰੇ ਲੋਕੀ ਆ ਕਿ ਉਹਨਾਂ ਦੇ ਵਿਰੋਧੀ ਸਫਲ ਹੋ ਰਹੇ ਆ, ਪਰ ਉਹ ਆਪ ਜਿਹੜੇ ਜਿਹੜੇ ਕਹਿੰਦੇ ਕਿ ਅਸੀਂ ਤੇ ਰੱਬ ਨੂੰ ਮੰਨਦੇ ਆ, ਅਸੀਂ ਤੇ ਰੱਬ ਦੇ ਸੱਜੇ ਹੱਥ ਤੇ ਬੈਠੇ ਹੋਏ ਆ, ਜਾਂ ਕਹਿ ਲਓ ਕਿ ਅਸੀਂ ਬਹੁਤ ਪਵਿੱਤਰ ਆ, ਅਸੀਂ ਬਹੁਤ ਧਰਮੀ ਆ, ਪਰ ਉਹ ਵਿਚਾਰੇ ਦੁਖੀ ਤੇ ਥੁੜੇ ਹੋਏ ਆ, ਉਹਨਾਂ ਦੇ ਕੋਲ ਕੁਛ ਨਹੀਂ ਆ। ਪਰ ਜਿਹੜੇ ਉਹਨਾਂ ਦੇ ਵਿਰੋਧੀ ਆ, ਜਿਨ੍ਹਾਂ ਦੇ ਨਾਲ ਉਹਨਾਂ ਦੀ ਅਣਬਣ ਆ, ਜਿਨ੍ਹਾਂ ਨਾਲ ਉਹ ਸਭ ਚੀਜ਼ਾਂ ਆ, ਅਗਲੇ ਫਲਣ ਫੁੱਲਣ ਡਏ ਆ। ਤੇ ਕੋਈ ਵੀ ਇਹ ਪ੍ਰਾਰਥਨਾ ਕਰਦੇ ਆ ਕਿ ਖੁਦਾ ਤੂੰ ਸਾਨੂੰ ਚੰਗਿਆਂ ਕਰ ਤੇ ਖੁਦਾ ਇਹਨਾਂ ਨੂੰ ਤੂੰ ਸ਼ਰਮਿੰਦਿਆਂ ਕਰ। ਨਾ ਤੇ ਖੁਦਾ ਉਹਨਾਂ ਨੂੰ ਸ਼ਰਮਿੰਦਿਆਂ ਕਰਦਾ ਤੇ ਨਾ ਖੁਦਾ ਇਹਨਾਂ ਨੂੰ ਚੰਗਿਆਂ ਕਰਦਾ। ਉਹਦੀ ਵਜ੍ਹਾ ਕੀ ਆ? ਉਹਦੀ ਵਜ੍ਹਾ ਅੱਜ ਪਰਮੇਸ਼ਰ ਨੇ ਆਪਣੇ ਵਚਨ ਦੇ ਰਾਹੀਂ ਸਾਨੂੰ ਖੁੱਲ੍ਹ ਕੇ ਦੱਸ ਦਿੱਤੀ ਕਿ ਮੈਂ ਇਹਨਾਂ ਨੂੰ ਵੇਖੋ, ਮੈਂ ਇਹਨਾਂ ਦੇ ਨਾਲ ਕਿੰਨਾ ਕੁਛ ਕੀਤਾ। ਹੁਣ ਆਪਣੇ ਵਿੱਚ ਵੀ ਬਹੁਤ ਸਾਰੀ ਜਨਤਾ ਇਹੋ ਜਿਹੀ ਹੈਗੀ ਆ, ਬਹੁਤ ਸਾਰੇ ਲੋਕੀ ਇਹੋ ਜਿਹੇ ਹੈਗੇ ਆ ਕਿ ਜਿਨ੍ਹਾਂ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਨੇ ਖੁੱਲ੍ਹ ਕੇ ਕੰਮ ਕੀਤਾ। ਜਿੰਨਾ ਵਧੀਆ ਕੰਮ ਹੋ ਸਕਦਾ ਸੀ ਨਾ, ਪਰਮੇਸ਼ਵਰ ਨੇ ਓਨਾ ਵਧੀਆ ਕੰਮ ਕੀਤਾ ਕਿ ਤੁਸੀਂ ਜੇ ਇਸ ਬਿਮਾਰੀ ਨੂੰ ਲੈ ਕੇ ਆਏ ਸੀ, ਪਰਮੇਸ਼ਵਰ ਨੇ ਤੁਹਾਨੂੰ ਉਸ ਬਿਮਾਰੀ ਚੋਂ ਕੱਢ ਦਿੱਤਾ। ਜੇ ਇਸ ਕਮੀ ਨੂੰ ਲੈ ਕੇ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠੇ, ਪਰਮੇਸ਼ਵਰ ਨੇ ਉਸ ਕਮੀ ਨੂੰ ਦੂਰ ਕੀਤਾ। ਤੁਹਾਡੇ ਧੀਆਂ ਪੁੱਤਰਾਂ ਨੂੰ ਪਰਮੇਸ਼ਵਰ ਨੇ ਸੈੱਟ ਕੀਤਾ, ਸਭ ਚੀਜ਼ਾਂ ਤੁਹਾਡੇ ਲਈ ਸਹੀ ਕੀਤੀਆਂ। ਘਰ ਦੀ ਜ਼ਰੂਰਤ ਸੀ, ਪਰਮੇਸ਼ਵਰ ਨੇ ਘਰ ਨਾਲ ਬਲੈਸ ਕਰਤਾ।
ਪੈਸੇ ਧੇਲੇ ਦੀ ਜ਼ਰੂਰਤ ਸੀ, ਪੈਸੇ ਪ੍ਰਭੂ ਨੇ ਤੁਹਾਡੇ ਲਈ ਡਿਵਾਈਨ ਅਰੇਂਜਮੈਂਟ ਕਰ ਦਿੱਤੇ ਪੈਸਿਆਂ ਦੇ ਹੈ। ਹੋਰ ਸਾਰੀਆਂ ਚੀਜ਼ਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਕਿਹਾ ਸਾਡੇ ਬੱਚਿਆਂ ਦੇ ਰਿਸ਼ਤੇ ਨਹੀਂ ਹੁੰਦੇ, ਖੁਦਾ ਨੇ ਉਹਨਾਂ ਰਿਸ਼ਤਿਆਂ ਨੂੰ ਵੀ ਬਲੈਸ ਕੀਤਾ। ਅੱਜ ਵੀ ਮੈਂ ਕਹਿ ਰਹੀ ਹਾਂ ਕਿ ਜਿਨ੍ਹਾਂ ਦੇ ਰਿਸ਼ਤੇ ਨਹੀਂ ਹੋ ਰਹੇ ਬੱਚਿਆਂ ਦੇ, ਇਸੇ ਸਾਲ ਦੇ ਵਿੱਚ ਉਹਨਾਂ ਦੀਆਂ ਮੈਰਿਜਸ ਹੋਣਗੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਔਰ ਅਸੀਂ ਆਉਣ ਵਾਲੇ ਵਿੰਟਰ ਸੀਜ਼ਨ ਦੇ ਵਿੱਚ ਉਹਨਾਂ ਦੀਆਂ ਮੈਰਿਜਸ ਨੂੰ ਸੈਲੀਬ੍ਰੇਟ ਕਰਾਂਗੇ। ਹਾਲੇਲੂਇਆ। ਸੋ ਰਿਸੀਵ ਕਰੋ, ਤੁਹਾਡੇ ਲਈ ਹੋਏਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਬਟ ਕਹਿਣ ਤੋਂ ਭਾਵ ਕਿ ਪਰਮੇਸ਼ਵਰ ਨੇ ਜੋ ਸਭ ਕੁਝ ਸਾਡੇ ਲਈ ਕੀਤਾ, ਅਸੀਂ ਇੰਨੇ ਅਕਿਰਤਘਣ ਲੋਕੀ ਆ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਭੁੱਲ ਜਾਂਦੇ ਹਾਂ। ਅਸੀਂ ਪਰਮੇਸ਼ਵਰ ਦੇ ਫਜ਼ਲ ਨੂੰ ਭੁੱਲ ਜਾਂਦੇ ਕਿ ਰੋਜ਼ ਸਾਨੂੰ ਦੇਖੋ ਖਾਣ ਲਈ ਰੋਟੀ ਕੌਣ ਦੇ ਰਿਹਾ, ਪਰਮੇਸ਼ਵਰ ਹੀ ਤਾਂ ਦੇ ਰਹੇ ਆ। ਤੇ ਰੋਟੀ ਖਾਣ ਲੱਗਾ ਬੰਦਾ ਐਡਾ ਹਾਬੜੂ ਹਾਬੜੂ ਕਰਕੇ ਖਾਂਦਾ ਖਾਂਦਾ ਆ ਕਿ ਜਿੱਦਾਂ ਇਹਨੂੰ ਨਾ ਹੜਬਾ ਹੋਇਆ ਹੋਵੇ, ਇਹਨੂੰ ਸ਼ੁਕਰ ਕਰਨਾ ਹੀ ਭੁੱਲ ਜਾਂਦਾ ਆ। ਐਡਾ ਨਾ ਸ਼ੁਕਰਾ ਆ ਮਨੁੱਖ ਕਿ ਸ਼ੁਕਰ ਨਹੀਂ ਕਰਦਾ। ਤੇ ਜੇ ਕਿਤੇ ਬਾਹਰ ਰੈਸਟੋਰੈਂਟ ਦੇ ਵਿੱਚ ਰੋਟੀ ਖਾਣ ਨੂੰ ਇਹਨੂੰ ਟਾਈਮ ਮਿਲ ਜਵੇ, ਖੁਦਾ ਇਹਨੂੰ ਕਿਸੇ ਚੰਗੇ ਹੋਟਲ ਦੇ ਵਿੱਚ ਲੈ ਕੇ ਜਾਵੇ, ਤੇ ਉੱਥੇ ਇਹਨੂੰ ਓਦਾਂ ਸੰਗ ਆ ਜਾਂਦੀ ਆ ਕਿ ਇੱਥੇ ਹੋਰ ਵੀ ਲੋਕੀ ਹੈਗੇ ਆ ਤੇ ਉਹ ਲੋਕੀ ਜੇ ਮੈਂ ਪ੍ਰਾਰਥਨਾ ਕਰੂੰਗਾ ਤੇ ਲੋਕੀ ਕੀ ਕਹਿਣਗੇ। ਮੇਰੀ ਗੱਲ ਸੁਣੋ, ਤੁਸੀਂ ਉੱਥੇ ਰੈਸਟੋਰੈਂਟ ਦੇ ਵਿੱਚ ਪ੍ਰਾਰਥਨਾ ਹੀ ਕਰਨੀ, ਤੁਸੀਂ ਉੱਥੇ ਕਿਤੇ ਕਤਲ ਥੋੜ੍ਹੀ ਕਰਨ ਲੱਗੇ ਆ ਵੀ ਲੋਕੀ ਤੁਹਾਨੂੰ ਫੜ ਲੈਣਗੇ। ਤੁਹਾਡੇ ਵੱਲ ਦੇਖ ਕੇ ਕੀ ਪਤਾ ਉਹਨਾਂ ਦੇ ਵੀ ਮਨ ਦੇ ਵਿੱਚ ਆ ਜਾਵੇ ਵੀ ਜੇ ਇਹ ਪ੍ਰਾਰਥਨਾ ਕਰਦਾ ਕਿੱਡਾ ਚੰਗਾ ਧਰਮੀ ਬੰਦਾ ਹੈ, ਤੁਹਾਨੂੰ ਇੱਜ਼ਤ ਨਾਲ ਹੀ ਦੇਖਣਗੇ। ਜੇ ਉਹ ਕੁਛ ਮਾੜਾ ਸੋਚ ਰਹੇ, ਤੁਹਾਡੀ ਇੱਜ਼ਤ ਬਣ ਜੂਗੀ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ। ਤੇ ਹੋ ਸਕਦਾ ਉਹਨਾਂ ਦੇ ਮੂੰਹ ਚੋਂ ਵੀ ਸ਼ੁਕਰ ਨਿਕਲੇ ਕਿ ਖੁਦਾਵੰਦ ਜੋ ਤੁਸੀਂ ਸਾਨੂੰ ਖਾਣ ਨੂੰ ਦਿੱਤਾ ਬੜਾ ਸ਼ੁਕਰ ਕਰਦੇ ਆ, ਤੇ ਇਹ ਕਿਰਪਾ ਤੁਹਾਡੀ ਏਦਾਂ ਹੀ ਬਣੀ ਰਵੇ। ਪਰ ਬਹੁਤ ਸਾਰੇ ਲੋਕੀ ਸਕੂਲ ਦੇ ਵਿੱਚ ਅਗਰ ਬੱਚੇ ਜਦੋਂ ਸੱਤਵੀਂ ਅੱਠਵੀਂ ਟੱਪ ਜਾਂਦੇ, ਛੋਟੇ ਨਿਆਣਿਆਂ ਨੂੰ ਤੁਸੀਂ ਕਹਿ ਤਾ ਪ੍ਰਾਰਥਨਾ ਕਰੋ, ਉਹ ਸਗੋਂ ਪ੍ਰਾਰਥਨਾ ਕਰਨਗੇ। ਤਾਂ ਜੇ ਜਦੋਂ ਵੱਡਾ ਹੋ ਜਾਂਦਾ, ਜਦੋਂ ਸੱਤਵੀਂ ਅੱਠਵੀਂ ਟੱਪ ਜਾਂਦਾ ਆ, ਤੇ ਉਸ ਵੇਲੇ ਉਹਨੂੰ ਜਿਹੜਾ ਫਰੈਂਡਸ ਤੋਂ ਸ਼ਰਮ ਆਉਣ ਲੱਗ ਜਾਂਦੀ ਆ। ਉਹ ਬੱਚਾ ਫਿਰ ਉਸ ਵੇਲੇ ਜਿਹੜਾ ਆ ਕਿ ਮੇਰੇ ਫਰੈਂਡਸ ਕੀ ਆਖਣਗੇ, ਉਹ ਮੈਨੂੰ ਜੀ ਬਾਬਾ ਬਾਬਾ ਕਹਿ ਦਿੰਦੇ ਆ, ਉਹ ਮੈਨੂੰ ਕਹਿ ਦਿੰਦੇ ਆ ਤੂੰ ਤਾਂ ਚੇਲਾ ਬਣ ਗਿਆ ਹੈ, ਤੂੰ ਸਾਧ ਬਣ ਗਿਆ, ਤੂੰ ਬਾਬਾ ਬਣ ਗਿਆ, ਤੂੰ ਇੱਦਾਂ ਹੋ ਗਿਆ। ਉਹ ਪ੍ਰੇਅਰ ਨਹੀਂ ਕਰਦੇ। ਤੁਸੀਂ ਕਿਸੇ ਦੇ ਘਰ ਦੇ ਵਿੱਚ ਜਾਂਦੇ ਹੋ, ਪਰਮੇਸ਼ਰ ਨੇ ਤੁਹਾਨੂੰ ਉੱਥੇ ਇੱਜ਼ਤ ਦਵਾਈ, ਤੁਸੀਂ ਉੱਥੇ ਪ੍ਰੇਅਰ ਨਹੀਂ ਕਰਦੇ। ਪਰਮੇਸ਼ਰ ਨੇ ਤੁਹਾਨੂੰ ਨਵੇਂ ਕੱਪੜਿਆਂ ਦੇ ਨਾਲ ਬਲੈਸ ਕੀਤਾ, ਤੁਸੀਂ ਉਹਦੇ ਲਈ ਪ੍ਰੇਅਰ ਨਹੀਂ ਕਰਦੇ, ਸ਼ੁਕਰ ਨਹੀਂ ਕਰਦੇ ਪਰਮੇਸ਼ਵਰ ਦਾ। ਪ੍ਰਭੂ ਨੇ ਤੁਹਾਨੂੰ ਨਵੇਂ ਸ਼ੂਜ਼ ਦੇ ਨਾਲ ਬਲੈਸ ਕੀਤਾ, ਕੋਈ ਸ਼ੁਕਰ ਨਹੀਂ, ਤੁਹਾਨੂੰ ਲੱਗਦਾ ਜੁੱਤੀ ਆ, ਇਹ ਤਾਂ ਸਧਾਰਨ ਗੱਲ ਆ। ਪੁੱਛ ਕੇ ਦੇਖੋ ਨੰਗੇ ਪੈਰੀਂ ਜਿਹੜੇ ਤੁਰੇ ਫਿਰਦੇ ਵੀ ਇਹ ਸਧਾਰਨ ਗੱਲ ਆ ਉਹਨਾਂ ਦੇ ਲਈ। ਪੁੱਛ ਕੇ ਦੇਖੋ ਉਹਨਾਂ ਨੂੰ ਜਿਨ੍ਹਾਂ ਨੇ ਪਾਟੇ ਕੱਪੜੇ ਪਾਏ ਆ ਤੇ ਆਪਣੀਆਂ ਕਬਰਾਂ ਨੂੰ ਕਿਤੇ ਸਾਹ ਨਹੀਂ ਆਉਣ ਡਿਆ, ਇੰਨੇ ਇੰਨੇ ਕੱਪੜੇ ਜਿਹੜੇ ਆ ਅਲਮਾਰੀਆਂ 'ਚ ਭਰੇ ਪਏ ਆ, ਵੀ ਬੂਹਾ ਖੋਲ੍ਹਦੇ ਆ ਕੱਪੜੇ ਪਹਿਲਾਂ ਬਾਹਰ ਨੂੰ ਆ ਜਾਂਦੇ ਆ। ਤੇ ਉਹਨਾਂ ਤੋਂ ਪੁੱਛੋ ਵੀ ਜਿਨ੍ਹਾਂ ਦੇ ਕੋਲ ਧੋ ਕੇ ਪਾਉਣ ਦੇ ਲਈ ਕੱਪੜੇ ਹੈ ਨਹੀਂ ਗੇ ਤੇ ਉਹਨਾਂ ਪੁਰਾਣਿਆਂ ਨੂੰ ਟਾਕੀਆਂ ਲਾਈਆਂ ਉਹਨਾਂ ਨੇ, ਪੁੱਛ ਕੇ ਦੇਖੋ ਉਹਨਾਂ ਨੂੰ ਵੀ ਇਹ ਸਧਾਰਨ ਗੱਲ ਆ। ਤੇ ਖੁਦਾ ਨੂੰ ਕਿਸ ਗੱਲ ਦਾ ਗਿਲਾ ਆ ਸਾਡੇ ਤੇ? ਇਸੇ ਗੱਲ ਦਾ ਗਿਲਾ ਆ, ਕਹਿੰਦਾ ਮੈਂ ਤੁਹਾਨੂੰ ਮਿਸਰ ਚੋਂ ਕੱਢ ਲਿਆਇਆ ਆ, ਮੂੰਹ ਅੱਡੋ ਤੇ ਸਹੀ, ਮੈਂ ਤੁਹਾਡੇ ਮੂੰਹ ਨੂੰ ਭਰ ਦਿਆਂਗਾ, ਜੋ ਤੁਸੀਂ ਮੰਗੋਗੇ ਮੈਂ ਤੁਹਾਨੂੰ ਉਹੀ ਦੇ ਦਾਂਗਾ।
ਵੇਖੋ, ਆਪਾਂ ਸ਼ਾਂਤੀ ਮੰਗਦੇ ਪਰਮੇਸ਼ਵਰ ਤੋਂ, ਪ੍ਰਭੂ ਸਾਨੂੰ ਸ਼ਾਂਤੀ ਨਾਲ ਬਲੈਸ ਕਰਦੇ ਆ। ਆਪਾਂ ਸ਼ਿਫਾ ਮੰਗੀ ਪਰਮੇਸ਼ਵਰ ਤੋਂ, ਪ੍ਰਭੂ ਨੇ ਸਾਨੂੰ ਸ਼ਿਫਾ ਨਾਲ ਬਲੈਸ ਕਰ ਦਿੱਤਾ। ਆਪਾਂ ਦੁਸ਼ਟ ਆਤਮਿਆਂ ਤੋਂ ਛੁਟਕਾਰਾ ਮੰਗਿਆ, ਖੁਦਾ ਜੀ ਨੇ ਸਾਨੂੰ ਦੁਸ਼ਟ ਆਤਮਿਆਂ ਤੋਂ ਛੁਟਕਾਰਾ ਦੇ ਦਿੱਤਾ। ਜਿਨ੍ਹਾਂ ਨੇ ਧੀਆਂ ਮੰਗੀਆਂ, ਪਰਮੇਸ਼ਰ ਨੇ ਧੀਆਂ ਦਿੱਤੀਆਂ। ਜਿਨ੍ਹਾਂ ਨੇ ਪੁੱਤਰ ਮੰਗੇ, ਪਰਮੇਸ਼ਰ ਨੇ ਉਹਨਾਂ ਨੂੰ ਪੁੱਤਰਾਂ ਦੀ ਦਾਤ ਬਖਸ਼ੀ। ਪਰਮੇਸ਼ਰ ਨੇ ਅਦਭੁਤ ਰੀਤੀ ਦੇ ਨਾਲ ਤੁਹਾਡੇ ਘਰਾਂ ਦੇ ਵਿੱਚ ਕੰਮ ਕੀਤਾ, ਤੁਹਾਡੇ ਬੱਚਿਆਂ ਨੂੰ, ਤੁਹਾਨੂੰ ਵੀਜ਼ਿਆਂ ਦੇ ਨਾਲ ਬਲੈਸ ਕੀਤਾ, ਧਨ ਦੌਲਤ ਦੇ ਨਾਲ, ਮਾਲ ਡੰਗਰ ਦੇ ਨਾਲ, ਖੇਤਾਂ ਨਾਲ, ਜ਼ਮੀਨਾਂ ਨਾਲ, ਪਲਾਟਾਂ ਨਾਲ, ਫਾਈਨੈਂਸ਼ੀਅਲੀ, ਸਪਿਰਚੁਅਲੀ, ਫਿਜ਼ੀਕਲੀ, ਇਮੋਸ਼ਨਲੀ, ਤੁਹਾਨੂੰ ਸਾਰੇ ਪਾਸਿਓਂ ਜਿੱਦਾਂ ਜਿੱਦਾਂ ਜਿੱਥੇ ਜਿੱਥੇ ਤੁਸੀਂ ਮੰਗਿਆ, ਪਰਮੇਸ਼ਰ ਨੇ ਉੱਥੇ ਉੱਥੇ ਤੁਹਾਨੂੰ ਬਲੈਸ ਕੀਤਾ। ਦੇਖੋ, ਅਸੀਂ ਮੂੰਹ ਅੱਡਿਆ ਸੀ, ਅਸੀਂ ਮੂੰਹ ਖੋਲਿਆ ਸੀਗਾ ਕਿ ਆਹ ਚੀਜ਼ ਸਾਨੂੰ ਮਿਲੇ, ਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਾਡਾ ਮੂੰਹ ਪਰਮੇਸ਼ਰ ਨੇ ਬਰਕਤ ਦੇ ਕੇ ਭਰਿਆ। ਹੁਣ ਵਚਨ ਕੀ ਕਹਿੰਦਾ? ਕਹਿੰਦਾ ਕਿ ਕਾਸ਼ ਇਹ ਜਿਹੜੀ ਇਹ ਜਿਹੜੇ ਲੋਕੀ ਆ ਨਾ, ਪਰ ਮੇਰੀ ਪਰਜਾ ਜਿਹੜੀ ਆ ਉਹ ਕਾਸ਼ ਮੇਰੀ ਗੱਲ ਨੂੰ ਸੁਣਦੀ। ਪਰ ਕੀ ਕਹਿੰਦਾ? ਪਰ ਮੇਰੀ ਪਰਜਾ ਨੇ ਮੇਰੀ ਆਵਾਜ਼ ਨਹੀਂ ਸੁਣੀ। ਬਰਕਤਾਂ ਤਾਂ ਲੈ ਲਈਆਂ ਮੇਰੇ ਕੋਲੋਂ, ਮੈਂ ਤਾਂ ਪਿਆਰ ਕੀਤਾ, ਇਸ ਲਈ ਮੈਂ ਇਹਨਾਂ ਨੂੰ ਇਹਨਾਂ ਦੇ ਦੁੱਖਾਂ ਚੋਂ ਕੱਢ ਲਿਆਇਆ। ਮੈਂ ਤਾਂ ਅੱਜ ਵੀ ਮੈਂ ਖੁਦਾ ਦਾ ਲੱਖ ਲੱਖ ਸ਼ੁਕਰ ਕਰਦੀ ਜਦ ਮੈਂ ਆਪਣੇ ਪਾਸਟ ਵੱਲ ਦੇਖਦੀ ਆ। ਭਾਵੇਂ ਮੈਂ ਇੱਕ ਰਾਜ ਘਰਾਣੇ ਦੇ ਵਿੱਚ ਪੈਦਾ ਹੋਈ ਬੇਟੀ ਆ, ਕਹ ਲਓ ਇੱਕ ਕੁੜੀ ਆ, ਪਰ ਜਦੋਂ ਮੈਂ ਆਪਣੇ ਪਾਸਟ ਵੱਲ ਦੇਖਦੀ ਨਾ, ਉਹ ਕੋਈ ਬਹੁਤ ਖੁਸ਼ਹਾਲ ਪਾਸਟ ਨਹੀਂ ਆ, ਕਿਉਂਕਿ ਮੇਰਾ ਭਰਾ ਬਿਮਾਰ ਰਹਿੰਦਾ ਸੀ, ਮੇਰਾ ਪਿਤਾ ਬਿਮਾਰ ਰਹਿੰਦਾ ਸੀਗਾ, ਮੇਰੇ ਮਾਤਾ ਪਿਤਾ ਦੀ ਆਪਸ ਵਿੱਚ ਅਣਬਣ ਰਹਿੰਦੀ ਸੀਗੀ। ਤੇ ਭਾ ਉਹਨਾਂ ਜ਼ਮੀਨਾਂ ਨੂੰ ਅਸੀਂ ਕੀ ਕਰਨਾ ਸੀਗਾ? ਉਹ ਜ਼ਮੀਨਾਂ ਸਾਨੂੰ ਸੁੱਖ ਨਹੀਂ ਦੇ ਸਕਦੀਆਂ ਸੀ, ਚੈਨ ਨਹੀਂ ਦੇ ਸਕਦੀਆਂ ਸੀ। ਪਾਪਾ ਦਾ ਸਕੂਲ ਸੀਗਾ, ਬੱਚੇ ਬਹੁਤ ਸੀਗੇ, ਪਰ ਬਰਕਤ ਕੋਈ ਨਹੀਂ ਸੀ। ਗੱਡੀਆਂ ਹੀ ਖਰਾਬ ਰਹਿੰਦੀਆਂ ਸੀ ਸਕੂਲ ਦੀਆਂ, ਇੰਨੀਆਂ ਗੱਡੀਆਂ ਸੀਗੀਆਂ ਤੇ ਉਹ ਜਿੰਨੀ ਕੁ ਆਮਦਨ ਹੋਣੀ ਹੁੰਦੀ ਸੀ, ਉਹ ਸਾਰੀ ਉਹਨਾਂ ਗੱਡੀਆਂ ਤੇ ਹੀ ਲੱਗ ਜਾਂਦੀ ਸੀ, ਰਿਪੇਅਰ ਤੇ ਹੀ ਚਲੇ ਜਾਂਦੀ ਸੀ ਉਹ ਸਾਰੀ ਆਮਦਨ। ਕੋਈ ਨਾ ਕੋਈ ਸਕੂਲ ਦਾ ਨੁਕਸਾਨ ਹੋਇਆ ਰਹਿਣਾ, ਛੱਤਾਂ ਚੋਣ ਲੱਗ ਜਾਣੀਆਂ ਕਈ ਵਾਰੀ ਹੈ, ਤੇ ਕਈ ਵਾਰੀ ਹੋਰ ਕੋਈ ਨੁਕਸਾਨ ਹੋ ਜਾਣਾ, ਕਈ ਵਾਰੀ ਕੋਈ ਤੇ ਕਈ ਵਾਰੀ ਕਈ ਕਈ ਵਾਰੀ ਕਿਸੇ ਬੱਚੇ ਦਾ ਨੁਕਸਾਨ ਹੋ ਗਿਆ, ਕੁਛ ਨਾ ਕੁਛ ਇੱਦਾਂ ਦਾ ਸਿਸਟਮ ਚੱਲਦਾ ਰਹਿੰਦਾ ਸੀਗਾ। ਔਰ ਜਦੋਂ ਮੈਂ ਪਰਸਨਲੀ ਆਪਣੇ ਪਾਸਟ ਨੂੰ ਦੇਖਦੀ ਹਾਂ, ਮਤਲਬ ਆਪਣੀ ਫੈਮਿਲੀ ਨੂੰ ਦੇਖਦੀ ਹਾਂ, ਮੈਂ ਮੈਂ ਸੋਚਦੀ ਹਾਂ ਕਿ ਖੁਦਾ ਨੇ ਮੈਨੂੰ ਕਿੱਥੋਂ ਕੱਢਿਆ। ਮੈਨੂੰ ਮਿਸਰ ਚੋਂ ਪਰਮੇਸ਼ਰ ਨੇ ਕੱਢਿਆ, ਇੱਕ ਪਾਪ ਵਾਲੇ ਜੀਵਨ ਦੇ ਵਿੱਚੋਂ, ਇੱਕ ਦੁੱਖ ਵਾਲੇ ਜੀਵਨ ਚੋਂ, ਇੱਕ ਕਸ਼ਟ ਵਾਲੇ ਜੀਵਨ ਚੋਂ, ਇੱਕ ਬੁਰੇ ਸੁਭਾਅ ਵਾਲੇ ਜੀਵਨ ਚੋਂ। ਠੀਕ ਹੈ, ਉੱਥੇ ਇਹ ਚੀਜ਼ਾਂ ਤਾਂ ਬਹੁਤ ਸੀ ਕਿ ਅਸੀਂ ਜੀ ਟਾਈਕਵਾਂਡੋ ਸਿੱਖ ਲਈ, ਅਸੀਂ ਹਾਰਸ ਰਾਈਡਿੰਗ ਸਿੱਖ ਲਈ, ਅਸੀਂ ਗਨ ਸ਼ੂਟਿੰਗ ਕਰਨੀ ਸਿੱਖ ਲਈ, ਪਰ ਮਨ ਨੂੰ ਸ਼ਾਂਤੀ ਬਿਲਕੁਲ ਨਹੀਂ ਸੀ, ਕਿਉਂਕਿ ਇਹ ਸਭ ਚੀਜ਼ਾਂ ਸਿੱਖਣ ਦੇ ਬਾਅਦ, ਇਹ ਸਭ ਚੀਜ਼ਾਂ ਕਰਨ ਦੇ ਬਾਅਦ 'ਚ, ਖੇਡਣ ਦੇ ਬਾਅਦ 'ਚ, ਕੰਪੀਟੀਸ਼ਨ ਲੜਨ ਦੇ ਬਾਅਦ ਵਿੱਚ ਜਦੋਂ ਘਰ ਨੂੰ ਆਉਣਾ ਤੇ ਘਰ ਵਿੱਚ ਸਾਰਾ ਟੱਬਰ ਹੀ ਜਿਹੜਾ ਆ ਆਪਸ ਵਿੱਚ, ਪਹਿਲੀ ਗੱਲ ਤੇ ਆਪਸ ਵਿੱਚ ਹੀ ਮੂੰਹ ਸਿੱਧੇ ਨਹੀਂ ਹੈਗੇ। ਫਿਰ ਦੂਜੀ ਗੱਲ ਕਿ ਜਿਹੜਾ ਆ ਕੋਈ ਮੰਜੇ ਤੇ ਪਿਆ ਆ ਹੈ, ਕੋਈ ਦਵਾਈਆਂ ਖਾਣ ਡਿਆ ਆ, ਤੇ ਸਾਰਾ ਪੈਸਾ ਜਾਂ ਤਾਂ ਡਾਕਟਰਾਂ ਦੇ ਮੂੰਹ 'ਚ ਜਾਣ ਡਿਆ, ਜਾਂ ਗੱਡੀਆਂ ਦੀਆਂ ਰਿਪੇਅਰਾਂ 'ਤੇ ਜਾਣ ਡਿਆ, ਜਾਂ ਸਕੂਲ ਨੂੰ ਘਾਟਾ ਪੈ ਗਿਆ ਕਿਸੇ ਗੱਲ 'ਚ, ਉਹਦੇ ਵਿੱਚ ਲੱਗੀ ਜਾ ਰਿਹਾ। ਤੇ ਤੁਸੀਂ ਵੇਖੋ ਕਿ ਉਹ ਰੋਟੀ ਖਾਂਦੇ ਆ ਉਸ ਘਰ ਦਾ ਜਿੱਥੇ ਇੰਨਾ ਘਾਟਾ ਪੈ ਰਿਹਾ, ਉੱਥੇ ਦੀਆਂ ਗੱਲਾਂ ਕਿਹੋ ਜਿਹੀਆਂ ਹੋਣਗੀਆਂ। ਭਰਾ ਮੇਰਾ ਬੋਲ ਨਹੀਂ ਸੀ ਸਕਦਾ, ਤੁਰ ਫਿਰ ਨਹੀਂ ਸਕਦਾ ਸੀਗਾ, ਹੈਂ, ਚੱਲ ਫਿਰ ਨਹੀਂ ਸਕਦਾ ਸੀਗਾ, ਤੇ ਉਹਦੇ 'ਤੇ ਹੀ ਲੱਖਾਂ ਰੁਪਈਏ ਲੱਗ ਲੱਗ ਕੇ ਪੈਲੀ ਵਿਕਣੀ ਸ਼ੁਰੂ ਹੋ ਗਈ, ਮਾਲ ਡੰਗਰ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਤਾਂ ਮੈਂ ਕਿੰਨੇ ਕਿੰਨੇ ਵੱਡੇ ਮਿਸਰ ਦੇ ਵਿੱਚ ਸੀ।
ਇਹੀ ਇਨਫ ਨਹੀਂ ਹੁੰਦਾ ਕਿ ਹਾਂਜੀ ਜੀ ਅਸੀਂ ਫਲਾਨੇ ਘਰਾਣੇ ਤੋਂ ਆ। ਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਹੈਗੀ ਆ? ਕੀ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਦਾ ਦਿੱਤਾ ਹੋਇਆ ਅਸਲੀ ਆਨੰਦ ਹੈਗਾ ਆ? ਆਪਣੇ ਆਪ ਦੇ ਵਿੱਚ ਅਸੀਂ ਐਡੇ ਕੱਟੜ ਧਰਮੀ ਸੀਗੇ ਵੀ ਸਾਡਾ ਕੱਪੜੇ ਵੀ ਜਿਹੜੇ ਆ ਨਾ, ਅਸੀਂ ਉਹ ਇੱਕ ਖਾਸ ਕਿਸਮ ਦੇ ਕੱਪੜੇ ਪਾਉਂਦੇ ਸੀ। ਹੁਣ ਮੈਂ ਕੀ ਖੁੱਲ੍ਹ ਕੇ ਦੱਸਾਂ, ਇੱਕ ਖਾਸ ਪਹਿਰਾਵਾ, ਵਾਲ ਨਹੀਂ ਕੱਟਣੇ, ਨਹੁੰ ਨਹੀਂ ਵਧਾਉਣੇ, ਨੇਲ ਪੇਂਟ ਨਹੀਂ ਲਾਉਣੇ, ਮੇਕਅਪ ਨਹੀਂ ਕਰਨਾ, ਸਵੇਰ ਨੂੰ ਆਹ ਕਰੋ ਜੀ, ਸ਼ਾਮਾਂ ਨੂੰ ਆਹ ਰੀਤੀ ਰਿਵਾਜ ਕਰੋ ਜੀ। ਤੇ ਉਹ ਸਾਰੀਆਂ ਚੀਜ਼ਾਂ ਮਤਲਬ ਜ- ਮੇਰੀ ਏਜ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਮੇਰੇ ਲਾਗੇ ਪਾਸੇ ਸੱਤਾਂ ਪਿੰਡਾਂ ਵਿੱਚ ਵੀ ਕਿਸੇ ਨੇ ਓਨੀ ਮਿਹਨਤ ਕੀਤੀ ਹੋਊਗੀ। ਰੀਤੀ ਰਿਵਾਜਾਂ ਦੀ ਮਿਹਨਤ ਦੀ ਮੈਂ ਗੱਲ ਕਰਦੀ ਕਿ ਅੱਧੀ ਰਾਤ ਨੂੰ ਉੱਠ ਕੇ ਵੀ ਜਿਹੜਾ ਹੈ ਨਾ, ਜੋ ਮੈਨੂੰ ਦੱਸਿਆ ਜਾਣਾ ਵੀ ਆਹ ਚੀਜ਼ ਜਿਹੜੀ ਆ ਤੁਸੀਂ ਇਹ ਵਾਲਾ ਅ, ਗੁਰਮੰਤਰ ਜਿਹੜਾ ਆ ਉਹ ਤੁਸੀਂ ਕਰ ਲਓ, ਤੇ ਉਹ ਨਾ ਕੀਤਾ ਹੋਊਗਾ। ਜਾਂ ਸਵੇਰ ਦੇ ਟਾਈਮ ਤੇ ਕਿਹੜੇ ਪਾਠ ਕਰਨੇ ਤੇ ਸ਼ਾਮਾਂ ਦੇ ਟਾਈਮ ਤੇ ਕਿਹੜੇ ਪਾਠ ਪੜ੍ਹਨੇ ਆ, ਤੇ ਵੀ ਉਹ ਨਾ ਪੜ੍ਹੇ ਹੋਣ। ਪਰ ਜ਼ਿੰਦਗੀ ਦੇ ਵਿੱਚ ਕੋਈ ਸੁੱਖ ਨਹੀਂ ਸੀ। ਕਿਉਂ? ਕਿਉਂਕਿ ਅਸੀਂ ਅਸੀਂ ਸਿਰਫ ਪੜ੍ਹੀ ਜਾ ਰਹੇ ਸੀ, ਪੜ੍ਹਨ ਦੇ ਬਿਨਾਂ ਹੋਰ ਕੀਤਾ ਹੀ ਕੁਛ ਨਹੀਂ। ਪੜ੍ਹ ਪੜ੍ਹ ਕੇ ਚੇਤੇ ਹੋ ਗਿਆ, ਚੇਤੇ ਕੀਤੇ ਨੂੰ ਫੇਰ ਪੜ੍ਹਨਾ ਸ਼ੁਰੂ ਕਰ ਦਿੱਤਾ। ਜਿੱਦਾਂ ਅੱਜ ਕੱਲ੍ਹ ਵੀ ਬਹੁਤ ਸਾਰੇ ਲੋਕੀ ਜ਼ਬੂਰ ਪੜ੍ਹਦੇ ਆ, ਉਹ ਇੰਨਾ ਕੁ ਉਹਨਾਂ ਨੇ ਜ਼ਬੂਰਾਂ ਨੂੰ ਪੜ੍ਹਿਆ ਆ ਕਿ ਜ਼ਬੂਰ ਪੜ੍ਹ ਪੜ੍ਹ ਕੇ ਉਹਨਾਂ ਨੂੰ ਯਾਦ ਹੋ ਗਏ ਆ। ਯਾਦ ਕਰਕੇ ਫਿਰ ਤੋਂ ਉਹਨਾਂ ਜ਼ਬੂਰਾਂ ਨੂੰ ਉਹ ਬੋਲੀ ਜਾਂਦੇ ਆ, ਰਿਪੀਟ ਕਰੀ ਜਾਂਦੇ, ਰਿਪੀਟ ਹੀ ਰਿਪੀਟ ਕਰੀ ਜਾਂਦੇ, ਪਰ ਉਹਦੀ ਉਹਦੀ ਐਨਰਜੀ ਨੂੰ ਰਿਲੀਜ਼ ਨਹੀਂ ਕਰਦੇ, ਉਹਦੀ ਐਨਰਜੀ ਨੂੰ ਉਹ ਸੈਂਸ ਨਹੀਂ ਕਰਦੇ, ਸਮਝਦੇ ਨਹੀਂ ਆ, ਉਸ ਜ਼ਬੂਰ ਨੂੰ ਪਰਸਨਲਾਈਜ਼ ਨਹੀਂ ਕਰਦੇ, ਆਪਣੀ ਆਪਣੀ ਲਾਈਫ ਦੇ ਉੱਤੇ ਜਿਹੜਾ ਆ ਉਹ ਅਪਲਾਈ ਨਹੀਂ ਕਰਦੇ ਪਰਮੇਸ਼ਵਰ ਦੀ ਬਾਣੀ ਨੂੰ। ਸੋ ਬਹੁਤ ਸਾਰੇ ਭੈਣ ਭਰਾ ਸਾਡੇ ਵਿੱਚ ਇਹੋ ਜਿਹੇ ਆ ਜਿਹੜੇ ਬਾਣੀ ਪੜ੍ਹਦੇ ਆ ਪਰ ਬਾਣੀ ਨੂੰ ਮੰਨਦੇ ਨਹੀਂ। ਅਸੀਂ ਵੀ ਉਹਨਾਂ ਵਿੱਚੋਂ ਹੀ ਇੱਕ ਸੀਗੇ ਜਿਨ੍ਹਾਂ ਨੇ ਪੜ੍ਹ ਪੜ੍ਹ ਕੇ ਤੇ ਗੱਡੀਆਂ ਲੱਦ ਲੀਆਂ ਸੀ ਤੇ ਆਪਣੇ ਆਪ ਨੂੰ ਸਮਝਦੇ ਕਿ ਅਸੀਂ ਖਰੇ ਪੰਡਤ ਹੀ ਬਣ ਜਾਣਾ। ਐਕਚੁਅਲੀ ਪੰਡਤ ਦਾ ਮਤਲਬ ਹੁੰਦਾ ਕਿ ਗੁਣੀ ਗਿਆਨੀ ਬਣ ਜਾਣਾ, ਜਿਹਨੂੰ ਬਾਣੀ ਦਾ ਬਹੁਤ ਹੋਵੇ ਗਿਆਨ ਹੋਵੇ। ਤੇ ਸਾਨੂੰ ਇਹੀ ਲੱਗਦਾ ਸੀਗਾ, ਪਰ ਅਸਲ ਵਿੱਚ ਇੱਦਾਂ ਨਹੀਂ ਸੀ, ਕਿਉਂਕਿ ਮੂੰਹ ਜ਼ਬਾਨੀ ਚੀਜ਼ਾਂ ਮੂੰਹ ਜ਼ਬਾਨੀ ਹੋ ਜਾਣ ਤੇ ਉਹ ਨਾ ਅਸਰਦਾਰ ਨਹੀਂ ਹੁੰਦੀਆਂ। ਅਸਰਦਾਰ ਉਦੋਂ ਹੁੰਦੀਆਂ ਜਦੋਂ ਦਿਲ ਉਹਨਾਂ ਚੀਜ਼ਾਂ ਦੇ ਨਾਲ ਸਹਿਮਤ ਹੋ ਜਾਵੇ। ਹੁਣ ਮੈਨੂੰ ਪ੍ਰਭੂ ਨੇ ਇਸ ਚਿੱਕੜ ਵਿੱਚੋਂ ਕੱਢਿਆ, ਇਸ ਦਲਦਲ ਵਿੱਚੋਂ ਕੱਢਿਆ। ਮੇਰੇ ਪਰਮੇਸ਼ਵਰ ਨੇ ਮੇਰੇ ਬ੍ਰਦਰ ਨੂੰ ਹੀਲ ਕੀਤਾ, ਮੇਰੇ ਪਰਮੇਸ਼ਵਰ ਨੇ ਮੇਰੇ ਪਾਪਾ ਨੂੰ ਹੀਲ ਕੀਤਾ, ਜਿਹੜੀਆਂ ਮੇਨ ਦੋ ਪ੍ਰੋਬਲਮ ਸੀ ਸਾਡੇ ਘਰ ਦੀਆਂ। ਪਰਮੇਸ਼ਵਰ ਨੇ ਇਹਨਾਂ ਸਭ ਚੀਜ਼ਾਂ ਤੋਂ ਚੰਗਿਆਂ ਕੀਤਾ। ਮੇਰੇ ਪਾਪਾ ਤੇ ਮੰਮਾ ਦੀ ਅਣਬਣ ਜਿਹੜੀ ਆ, ਉਹਦੇ ਤੋਂ ਪਰਮੇਸ਼ਵਰ ਨੇ ਇੱਕ ਵੱਡੀ ਟੈਸਟੀਮਨੀ ਜਿਹੜੀ ਬਣਾਈ ਸਾਡੇ ਘਰ ਦੇ ਵਿੱਚ।
ਅਗਰ ਮੈਂ ਅੱਜ ਵੀ ਉਸ ਪਰਮੇਸ਼ਵਰ ਦਾ ਸ਼ੁਕਰਾਨਾ ਨਾ ਕਰਾਂ, ਅੱਜ ਵੀ ਮੈਂ ਉਸ ਪਰਮੇਸ਼ਵਰ ਦਾ ਧੰਨਵਾਦ ਨਾ ਕਰਾਂ, ਉਹ ਪਰਮੇਸ਼ਵਰ ਜਿਹਨੇ ਮੈਨੂੰ ਨਮੋਸ਼ੀ ਦੇ ਟੋਏ ਦੇ ਵਿੱਚੋਂ ਕੱਢਿਆ ਕਿ ਆ ਆਸੇ-ਪਾਸੇ ਲੋਕਾਂ ਨੂੰ ਲੱਗਦਾ ਕਿ ਐਡੇ ਸਰਦਾਰ ਆ ਤੇ ਇਹਨਾਂ ਦੇ ਘਰ 'ਚ ਹੋਣ ਕੀ ਡਿਆ ਆ। ਅੱਜ ਮੇਰੇ ਪਰਮੇਸ਼ਵਰ ਨੇ ਮੇਰੀ ਪੱਤ ਨੂੰ ਉੱਚਾ ਕੀਤਾ ਹੈ। ਜੇ ਮੈਂ ਅੱਜ ਵੀ ਉਹਦੀ ਆਵਾਜ਼ ਨੂੰ ਨਾ ਸੁਣਾਂ, ਅੱਜ ਵੀ ਮੈਂ ਫੇਰ ਜਾਵਾਂ, ਤਾਂ ਫਿਰ ਇਹੋ ਜਿਹੇ ਲੋਕਾਂ ਦੇ ਲਈ ਆ ਕਿ ਪਰਮੇਸ਼ਵਰ ਉਹਨਾਂ ਨੂੰ ਉਹਨਾਂ ਦੇ ਹਾਲ ਤੇ ਛੱਡ ਦਿੰਦਾ, ਉਹਨਾਂ ਦੇ ਲੁੱਚਪੁਣੇ ਦੇ ਉੱਤੇ ਪਰਮੇਸ਼ਵਰ ਕਹਿੰਦਾ ਜਾਓ ਫਿਰ ਨਾਸ਼ ਹੋ ਜਾਓ। ਸੋ ਜਿਨ੍ਹਾਂ ਦੀ ਲਾਈਫ ਦੇ ਵਿੱਚ ਪਰਮੇਸ਼ਵਰ ਨੇ ਕੰਮ ਕੀਤਾ, ਦੇਖੋ ਕੋਈ ਵੀ ਮੇਰੇ ਖਿਆਲ ਦੇ ਵਿੱਚ ਸੌ ਚੋਂ ਸਿਰਫ ਇੱਕ ਜਾਂ ਦੋ ਪਰਸੈਂਟ ਆ ਜਿਹੜੇ ਆਪਣੀ ਆਪਣੇ ਚਾਅ ਨਾਲ, ਮਤਲਬ ਕਿ ਖੁਸ਼ੀ-ਖੁਸ਼ੀ ਜਿਹੜੇ ਪਰਮੇਸ਼ਵਰ ਦੇ ਵਿੱਚ ਆਏ ਆ। ਬਟ ਅਠਾਨਵੇਂ ਨੜਿਨਵੇਂ ਪਰਸੈਂਟ ਲੋਕੀ ਉਹੀ ਆ ਜਿਨ੍ਹਾਂ ਦੇ ਘਰ।